ਆਰਤੀ
ਰਾਮਾਇਣ ਜੀ ਕੇ ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਗਾਵਤ ਬ੍ਰਹਮਾਦਿਕ ਮੁਨਿ ਨਾਰਦ।
ਲਾਈਟ।
फूलों में सज रहे हैं श्री वृंदावन बिहारी। फूलों में सज रहे श्री वृंदावन बिहारी। फूलों में सज रहे हैं श्री लगते सबके ही मन को भाते। सबको ही प्यारे लगते, सबके ही मन को भाते। फूलों में सज रहे फूलों में सज रहे श्री वृंदावन बिहारी। ਜਿੱਥੇ ਰੇ ਉਹ ਜਿੱਥੇ ਪ੍ਰੇਮ ਦਾ ਵਗੇ ਦਰਿਆ, ਵਰਿੰਦਾਵਨ ਚੱਲੀਏ, ਮਨ ਚੱਲ ਵਰਿੰਦਾਵਨ ਚੱਲੀਏ, ਮਨ ਚੱਲ। ਬੋਲ ਬਾਂਕੇ ਬਿਹਾਰੀ ਲਾਲ ਕੀ। ਬੋਲੀਏ ਸਿਆਵਰ ਦਰ ਤੇ ਫੁੱਲਾਂ ਮੇਰੇ ਰਾਮ ਦੇ ਦਰ ਤੇ ਫੁੱਲਾਂ ਦੀ ਅੱਜ ਹੋ ਰਹੀ ਹੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ, ਮੇਰੇ ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ। ਅੱਜ ਹੋ ਰਹੀ ਜੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਦੀ ਵਰਖਾ। ਅੱਜ ਹੋ ਰਹੀ ਜੈ ਜੈਕਾਰ ਕੇ ਦਰ ਤੇ ਫੁੱਲਾਂ ਦੀ ਵਰਖਾ, ਰਾਮ ਦੇ ਦਰ ਤੇ ਫੁੱਲਾਂ ਮੇਰੇ ਰਾਮ ਦੇ ਦਰ ਤੇ ਸਿਆਵਰ ਰਾਮ ਜੈ ਜੈ ਰਾਮ, ਮੇਰੇ ਪ੍ਰਭੂ ਰਾਮ
ਜੈ ਜੈ ਰਾਮ।
ਜੈ ਹਨੂਮਾਨ ਗਿਆਨ ਗੁਣ ਤੁਮਰੋ ਮੰਤਰ ਵਿਭੀਸ਼ਣ ਮਾਨਾ,
ਪਤੀ ਲੰਕੇਸ਼ਰ ਮੈਂ ਸਭ ਜਗ ਜਾਨਾ।
ਯੁਗ ਸਹਸਤਰ ਜੋਜਨ ਪਰ
ਸਕਲ ਤੁਮ ਸਾਜਾ।
ਔਰ ਮਨੋਰਥ ਜੋ ਕੋਈ ਲਾਵੇ,
ਸੋਈ ਅਮਿਤ ਜੀਵਨ ਫਲ ਪਾਵੇ।
ਚਾਰੋਂ ਯੁਗ ਪਰਤਾਪ ਤੁਮਾਰਾ। ਭੋਗ ਲਗੇ ਸ਼੍ਰੀ ਰਾਮ ਤੁਮਕੋ ਭੋਗ ਲਗੇ। ਆਪ ਵੀ ਆਓ ਹਨੂਮਾਨ ਜੀ ਕੋ ਲਾਓ।
ਵਾਸ਼ ਬੇਸਿਨ ਉੱਥੋਂ ਲੈ ਲਓ, ਗਲਾਸ ਚ ਗਲਾਸਾਂ ਚ ਪਾ ਲਿਓ ਪੰਜ।
ਗਲਾਸਾਂ ਪਲਟ ਲਓ।
ਇੱਕ ਸੈਕਿੰਡ, ਮੈਨੂੰ ਲੰਘ ਲੈਣ।
ਫੂਲੋਂ में सज रहे वृंदावन बिहारी, फूलों में सज रहे
श्री वृंदावन बिहारी।
फूलों में सज रहे हैं श्री वृंदावन बिहारी।
फूलों में सज रहे हैं।
घट दास जनों के अवगुण बंसुरी वाला दूर करे। हरि ओम जय जगदीश हरे। जो ध्यावे
ਫਲ ਪਾਵੇ, ਦੁਖ ਬਿਨਸੇ ਮਨ ਕਾ, ਸੁਆਮੀ ਦੁਖ ਬਿਨਸੇ ਮਨ ਕਾ, ਸੁਖ ਸੰਪਤਿ ਘਰ
ਆਵੇ, ਸ਼ਾਮ ਸੁੰਦਰ ਘਰ ਆਵੇ, ਕਸ਼ਟ ਮਿਟੇ ਤਨ ਕਾ। ਓਮ ਜੈ ਜਗਦੀਸ਼ ਹਰੇ। ਚਰਨ ਪੜੂੰ ਮੈਂ ਕਿਸਕੇ, ਸੁਆਮੀ ਚਰਨ ਪੜੂੰ ਮੈਂ ਕਿਸਕੇ, ਤੁਮ ਬਿਨ
ਔਰ ਨ ਦੂਜਾ, ਪ੍ਰਭੂ ਬਿਨ ਔਰ ਨ
ਦੂਜਾ ਆਸ
ਕਰੋ ਮੈਂ ਜਿਸ ਕੀ। ਹਰਿ ਓਮ।
ਜੈ ਜਗਦੀਸ਼ ਹਰੇ, ਤੁਮ ਪੂਰਨ
ਪਰਮਾਤਮਾ,
ਤੁਮ ਅੰਤਰਯਾਮੀ, ਸੁਆਮੀ ਤੁਮ
ਅੰਤਰਯਾਮੀ,
ਪਾਰ
ਪਾਰ ਬ੍ਰਹਮ ਪਰਮੇਸ਼ਵਰ,
ਤੁਮ ਸਭ ਕੇ ਸੁਆਮੀ। ਹਰਿ ਓਮ ਜੈ ਜਗਦੀਸ਼ ਹਰੇ, ਤੁਮ ਕਰੁਣਾ ਕੇ।
ਜੈ ਜੈ ਰਾਮ, ਮੇਰੇ ਪ੍ਰਭੂ ਰਾਮ
ਜੈ ਜੈ ਰਾਮ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਬਦਨ ਤੁਮਰੋ ਜਸ ਗਾਵੇ।
ਖਸ ਕੈ ਸ਼੍ਰੀ ਮਣਿਕੰਠ ਲਗਾਵੇ।
ਸਨਕਾਦਿਕ ਬ੍ਰਹਮਾਦਿ ਤੁਮ ਉਪਕਾਰ ਸੁਗਰੀਵ ਹੀ ਕੀਨਾ।
ਸਕੇ ਕਹਾ ਰਾਮ ਮਿਲਾਇ
ਤੋ ਮੰਤਰ ਵਿਭੀਸ਼ਣ ਮਾਨਾ।
ਲੰਕੇਸ਼ਰ ਮੈਂ ਸਭ ਜਗ ਜਾਨਾ।
ਯੁਗ ਸਹਸਰ ਜੋਜਨ ਪਰ ਭਾਨੂ।
ਕੀਜੋ ਤਾਹਿ ਮਧੁਰ ਫਲ ਜਾਨੁ।
ਨਹੀਂ ਆਵੇ।
ਮਹਾਵੀਰ ਜਬ ਨਾਮ ਸੁਨਾਵੇ।
ਨਾਸੇ ਰੋਗ ਹਰੇ ਸਭ ਪੀਰਾ। ਸੰਕਟ ਸੇ ਹਨੂਮਾਨ ਔਰ ਮਨੋਰਥ ਜੋ ਕੋਈ ਲਾਵੇ,
ਸੋਈ ਅਮਿਤ ਜੀਵਨ ਫਲ ਪਾਵੇ।
ਚਾਰੋਂ ਯੁਗ ਪਰਤਾਪ ਤੁਮਾਰਾ
ਹੈ ਪ੍ਰਸਿੱਧ ਜਗਤ ਉਜਿਆਰਾ।
ਸਾਧੂ ਸੰਤ ਕੇ ਤੁਮ ਰਖਵਾਰੇ,
ਅਸੁਰ ਨਿਕੰਦਨ ਰਾਮ ਦੁਲਾਰੇ।
ਅਸ਼ਟ ਸਿ ਦੇਵਤਾ ਪ੍ਰਸੰਨ ਹੈ, ਆਜ ਮਨੋਕਾਮਨਾ ਫਲੀ। ਰਾਮ ਜੀ ਕੀ ਸੇਨਾ ਚਲੀ, ਮੇਰੇ ਰਾਮ ਜੀ ਕੀ ਸੇਨਾ। ਹਰ ਹਰ ਮਹਾਦੇਵ, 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 ਹਰ ਮਹਾਦੇਵ।
ਕਰੁਣਾ ਬਰਸ ਰਹੀ ਹੈ।
इन दोनों के
ਸ਼੍ਰੀ ਵਰਿੰਦਾਵਨ ਬਿਹਾਰੀ, ਸ਼੍ਰੀ ਵਰਿੰਦਾਵਨ ਬਿਹਾਰੀ।
ਮੇਰਾ ਮੁਰਲੀ ਵਾਲਾ ਯਾਰ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ।
ਜਿਹੜਾ ਧਾਰਮਿਕ ਸਮਾਗਮ ਕਰਵਾਇਆ ਗਿਆ ਵਾ, ਉਸ ਬਾਰੇ ਆਪਣਾ ਨਾਮ ਦੱਸ ਦਿਓ।
ਜੈ ਸ਼੍ਰੀ ਰਾਮ। ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਹੈ। ਸਾਡੀ ਇੱਕ ਸੰਸਥਾ ਹੈਗੀ ਹੈ, ਅਸੀਂ ਸਾਰੇ ਅ, ਰਾਮ ਜੀ ਦੇ ਭਗਤ, ਜਿੰਨੇ ਵੀ ਰਾਮ ਜੀ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਨੇ ਇੱਕ ਸ਼੍ਰੀ ਰਾਮ ਅ, ਰਮਾਇਣ ਸੇਵਾ ਪਰਿਵਾਰ ਬਣਾਇਆ। ਉਹਦੇ 'ਚ ਕੋਈ ਵੀ ਸਦੱਸਿਆ ਜਿਹੜਾ ਰਾਮ ਜੀ ਨੂੰ ਪਿਆਰ ਕਰਦਾ, ਉਹਦਾ ਮੈਂਬਰ ਹੈ। ਅਸੀਂ ਇਸ ਬੈਨਰ ਥੱਲੇ ਅਸੀਂ ਹਰ ਸਾਲ ਰਮਾਇਣ ਜੀ ਦਾ ਪਾਠ ਕਚਹਿਰੀ ਪਰਿਸਰ ਦੇ ਵਿੱਚ ਕਰਦੇ ਹਾਂ। ਇਸ ਸਾਲ ਅਸੀਂ ਵੀਹਵਾਂ ਪਾਠ ਸੈਲੀਬ੍ਰੇਟ ਕਰ ਰਹੇ ਹਾਂ। ਸਾਡੇ ਬਜ਼ੁਰਗਾਂ ਨੇ ਇਸ ਪ੍ਰਥਾ ਨੂੰ ਚਲਾਇਆ ਸੀਗਾ, ਸ਼੍ਰੀ ਐਮ ਪੀ ਜੋਸ਼ੀ ਜੀ, ਸ਼੍ਰੀ ਅਮ, ਸੋਢੀ ਸਾਹਿਬ ਜੀ, ਉਹਨਾਂ ਸਾਰਿਆਂ ਦੀ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਨਿਰੰਤਰ ਚੱਲ ਰਿਹਾ ਹੈ। ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੰਮ ਕਰ ਪਾਉਂਦੇ ਹਾਂ। ਜਿਹੜੇ ਵੀ ਉਸ ਵੇਲੇ ਸਾਡੀ ਚੁਣਿੰਦਾ ਬਾਡੀ ਹੁੰਦੀ ਹੈ, ਉਹ ਬਹੁਤ ਅੱਛੀ ਤਰ੍ਹਾਂ ਹਰ ਵਾਰ ਸਾਨੂੰ ਬਹੁਤ ਦਿਲੋਂ ਸਹਿਯੋਗ ਦਿੰਦੇ ਨੇ। ਜਿੱਥੇ ਵੀ ਸਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ, ਉਹ ਸਾਨੂੰ ਅਹ, ਮੁਹੱਈਆ ਕਰਾਉਂਦੇ ਨੇ। ਤੇ ਅਸੀਂ ਪ੍ਰਦੀਪ ਸੈਣੀ ਨੂੰ ਇੱਕ ਆਪਣਾ ਮਹੰਤ ਟਾਈਪ ਰੱਖਿਆ ਕਿ ਮਤਲਬ ਕਿਉਂਕਿ ਹਰ ਸਾਲ ਸਾਡੀ ਬਾਡੀ 'ਚ ਨਿਰੰਤਰਤਾ ਹੈ, ਕਦੀ ਪ੍ਰਧਾਨ ਕੋਈ ਹੈ, ਤੇ ਇੱਕ ਆਪਣੇ ਅਹ, ਰਾਮ ਜੀ ਦੇ ਸੇਵਕ ਦੇ ਤੌਰ ਤੇ ਉਹਨਾਂ ਨੂੰ ਅਸੀਂ ਪ੍ਰਦੀਪ ਸੈਣੀ ਜੀ ਨੂੰ ਅਹ, ਬਿਠਾਉਂਦੇ ਹਾਂ। ਇਸ ਸਾਲ ਪਨੇਸਰ ਜੀ ਔਰ ਇਹਨਾਂ ਦੀ ਟੀਮ ਦੇ ਥੱਲੇ ਅਸੀਂ ਇਹ ਸਾਰਾ ਅਹ, ਜਿਹੜਾ ਰਮਾਇਣ ਜੀ ਦਾ ਪਾਠ ਹੈ, ਇਹ ਉਤਸਵ ਦਾ ਆਨੰਦ ਲਿੱਤਾ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਹਰ ਚੀਜ਼ ਦੀ, ਜਿੱਥੇ ਮਤਲਬ ਇਹਨਾਂ ਵੱਲੋਂ ਸਾਨੂੰ ਸਾਰੀ ਬਾਰ ਖੁੱਲੀ ਹੈ ਕਿ ਅਸੀਂ ਜੋ ਵੀ ਕਰਾਂ। ਅਸੀਂ ਇਹਨਾਂ ਦੇ ਸਹਿਯੋਗ ਤੋਂ ਬੜੇ ਖੁਸ਼ ਹਾਂ ਔਰ ਇਹਨਾਂ ਨੇ ਆਪਣੇ ਬਾਰ ਦੇ ਜਿੰਨੇ ਵੀ ਅਹ, ਸਾਡੇ ਕੰਸਰਨਡ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਬੁਲਾ ਕੇ ਸਨਮਾਨਿਤ ਕੀਤਾ ਹੈ ਔਰ ਬੜਾ ਅੱਛਾ ਲੱਗਾ ਹੈ। ਅਸੀਂ ਇਹ ਪਾਠ ਦੇ ਪਿੱਛੇ ਮਨਸਾ ਸਾਡੀ ਇਹੀ ਹੈ ਕਿ ਬਾਰ ਐਸੋਸੀਏਸ਼ਨ ਦੇ ਸਾਡੇ ਸਾਰੇ ਮੈਂਬਰ ਜੋ ਕਿ ਸਾਲ ਭਰ ਤਣਾਅਪੂਰਨ ਮਾਹੌਲ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਸਾਰਿਆਂ ਦੀ ਸਿਹਤ ਅੱਛੀ ਰਹੇ, ਉਹਨਾਂ ਸਾਰਿਆਂ ਨੂੰ ਪ੍ਰਮਾਤਮਾ ਸੁੱਖ ਦੇ, ਸ਼ਾਂਤੀ ਦੇ, ਸਮਰਿੱਧੀ ਦੇ। ਇਹ ਸਾਰੀ ਕਾਮਨਾ ਦੇ ਕਾਰਨ ਅਸੀਂ ਹਰ ਸਾਲ ਇਹ ਜਿਹੜਾ ਉਪਰਾਲਾ ਇਹ ਕਰਦੇ ਹਾਂ ਔਰ ਪ੍ਰਭੂ ਰਾਮ ਦੀ ਹੀ ਸਭ ਤੋਂ ਵੱਡੀ ਕਿਰਪਾ ਹੈ ਕਿ ਅਸੀਂ ਅੱਜ ਤੱਕ ਇਹਨੂੰ ਇੱਥੋਂ ਤੱਕ ਨਿਭਾਉਣ ਦੇ ਯੋਗ ਹੋਏ।
ਇਹ ਨਵਰਾਤਰੇ ਦੇ ਸਟਾਰਟਿੰਗ ਦੇ ਵਿੱਚ ਹੀ ਹਰ ਵਾਰ ਇਹਨਾਂ ਦਿਨਾਂ ਚ ਕਰਵਾਇਆ ਜਾਂਦਾ?
ਇਹ ਕਿਉਂਕਿ ਰਾਮਨਵਮੀ ਹੁੰਦੀ ਹੈ ਇਹਨਾਂ ਨਵਰਾਤਿਆਂ 'ਚ, ਅਸੀਂ ਆਪਣੇ ਜਿਹੜਾ ਵਰਕਿੰਗ ਸ਼ਡਿਊਲ ਹੈ ਉਹਦੇ ਮੁਤਾਬਕ ਆਪਣਾ ਕੋਈ ਡੇਟ ਫਿਕਸ ਕਰਕੇ ਚੈਤ ਨਰਾਤੇ 'ਚ ਹੀ ਰੱਖ
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਧਾਰਮਿਕ?
ਅਸੀਂ ਇੱਕ ਦਿਨ ਪਹਿਲਾਂ ਸਾਢੇ ਨੌ ਵਜੇ ਰਮਾਇਣ ਜੀ ਦਾ ਪ੍ਰਵੇਸ਼ ਕਰਾ ਕੇ ਪਾਠ ਦਾ ਪ੍ਰਾਰੰਭ ਕਰਦੇ ਹਾਂ। ਉਸ ਦਿਨ ਰਾਤੀ ਕੀਰਤਨ ਹੁੰਦਾ ਹੈ। ਸਾਡੇ ਵਕੀਲ ਸਾਹਿਬਾਨਾਂ ਦੇ ਸਾਰੇ ਪਰਿਵਾਰ, ਬੱਚੇ ਉਹ ਵੀ ਆ ਕੇ ਸ਼ਾਮਲ ਹੁੰਦੇ ਨੇ ਔਰ ਅਗਲੇ ਦਿਨ ਅਸੀਂ ਇੱਕ ਵਜੇ ਭੰਡਾਰਾ ਕਰਦੇ ਹਾਂ।
ਸਮੂਹ ਐਡਵੋਕੇਟ ਸਾਰੇ ਵਕੀਲ ਹੁੰਦੇ ਆ ਕਿ ਕੋਈ ਐਸੋਸੀਏਸ਼ਨ ਦੇ ਨਾਲ ਹੀ ਜੁੜੇ ਜਿਹੜੇ ਇਸ ਪ੍ਰੋਗਰਾਮ ਤੇ ਚੱਲ?
ਅਸਲ 'ਚ ਇਸ ਪ੍ਰੋਗਰਾਮ ਦਾ ਮੰਤਵ ਤੇ ਸਾਡੇ ਆਪਣੇ ਵਕੀਲ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚਿਆਂ ਦੇ ਨਾਲ ਹੈ, ਲੇਕਿਨ ਰਾਮ ਦਾ ਦੁਆਰਾ ਹੈ ਤੇ ਰਾਮ ਦੁਆਰੇ ਦੇ ਵਿੱਚ ਕੋਈ ਵੀ ਜਿਹੜਾ ਪ੍ਰਭੂ ਰਾਮ ਨੂੰ ਪਿਆਰ ਕਰਦਾ, ਉਹ ਮੱਥਾ ਟੇਕਣ, ਉਹਦਾ ਆਸ਼ੀਰਵਾਦ ਲੈਣ, ਹਮੇਸ਼ਾ welcome.
ਦੱਸ ਕੇ ਅੱਜ ਦਾ ਜਿਹੜਾ ਸਮਾਗਮ ਦੇ ਬਾਰੇ।
ਮੈਂ ਗੁਰਪ੍ਰੀਤ ਸਿੰਘ ਪਨੇਸਰ, ਪ੍ਰੈਜ਼ੀਡੈਂਟ, ਅੰਮ੍ਰਿਤਸਰ ਬਾਰ ਐਸੋਸੀਏਸ਼ਨ। ਸਾਰੇ ਜਿਹੜੇ ਵੀ ਅਹ, ਸਾਰੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਜਿਹੜੇ ਵੀ ਇਹ ਦੇਖ ਰਹੇ ਨੇ ਚੈਨਲ ਨੂੰ, ਸਾਰਿਆਂ ਨੂੰ ਮੈਂ ਰਾਮਨੌਮੀ ਦੀ ਤੇ ਨਵਰਾਤਰਿਆਂ ਦੀ ਵਧਾਈ ਦਿੰਦਾ ਹੈ। ਪਲੱਸ ਮੈਂ ਜਿਹੜੇ ਆਪਣੇ ਵਕੀਲ ਸਾਹਿਬਾਨ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਹੈ ਤੇ ਚੜ੍ਹਦੀ ਕਲਾ ਦੀ ਆਸ ਬਖਸ਼ ਅਹ, ਕਰਦਾ ਹੈ। ਇਹ ਸਮਾਗਮ ਕਰਾਇਆ ਗਿਆ ਸੀ, ਰਮਾਇਣ ਦਾ ਪਾਠ ਇੱਕ ਤਰੀਕ ਨੂੰ ਰਖਾਇਆ ਗਿਆ ਸੀ ਤੇ ਅੱਜ ਉਹਦਾ ਭੋਗ ਪਿਆ ਹੈ, ਜਿਹਦੇ ਵਿੱਚ ਜੋ ਜੋ ਡਿਊਟੀਆਂ ਇਹਨਾਂ ਵੱਲੋਂ ਸਾਡੀਆਂ ਲਾਈਆਂ ਗਈਆਂ ਬਾਡੀ ਦੀਆਂ, ਅਸੀਂ ਪੂਰੀਆਂ ਤਨਦੇਹੀ ਨਾਲ ਨਿਭਾਈਆਂ ਨੇ। ਰਾਤ ਨੂੰ ਪ੍ਰਸ਼ਾਦ ਪ੍ਰਸ਼ਾਦ ਵੀ ਵੰਡੇ ਵੰਡਿਆ ਗਿਆ ਵਾ, ਉਹਦੇ ਵਿੱਚ ਪੋਲੀਟੀਸ਼ੀਅਨ ਵੀ ਸ਼ਾਮਲ ਹੋਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਸੀ। ਅੱਜ ਸਾਡੇ ਸੈਸ਼ਨ ਜੱਜ ਸਾਹਿਬ ਸਮੂਹ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਨੇ, ਡੀਏ ਲੀਗਲ, ਡੀਏ ਪ੍ਰੋਸੀਕਿਊਸ਼ਨ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਹਾਜ਼ਰ ਹੋਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਪਰਮਾਤਮਾ ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰੇ ਤੇ ਸਾਰਿਆਂ ਦੇ ਪਰਿਵਾਰ ਦੇ ਵਿੱਚ ਸਮਰਿੱਧੀ ਰੱਖੇ ਤੇ ਚੜ੍ਹਦੀ ਕਲਾ ਬਖਸ਼ੇ।
ਸਰ, ਕੋਰਟ ਦੇ ਵਿੱਚ ਵਰਕਿੰਗ ਡੇ ਆ, ਇਹਦੇ ਵਿੱਚ ਕੋਈ ਜਿਹੜੇ ਕੋਰਟ ਨਾਲ ਰਿਲੇਟਡ ਆ ਉਹਨਾਂ ਨੂੰ ਆਪਣੇ ਸਮਾਗਮ ਦੇ ਨਾਲ ਕੋਈ ਅਹ, ਮੁਸ਼ਕਲ ਤਾਂ ਨਹੀਂ ਆਈ?
ਨਹੀਂ, ਕਿਸੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ। ਕੱਲ ਤੋਂ ਅੱਜ ਤੱਕ ਜਿਹੜਾ ਸਮਾਗਮ ਚੱਲ ਰਹੇ ਨੇ, ਉਹਦੇ ਵਿੱਚ ਜਿਹੜੇ ਇੰਪੋਰਟੈਂਟ ਕੰਮ ਕਰਨ ਵਾਲੇ ਹੈਗੇ ਨੇ ਕੋਰਟ ਦੇ, ਚੱਲਦੇ ਪਏ ਨੇ। ਜਿਹੜੇ ਰੂਟੀਨ ਵਾਲੇ ਕੰਮ ਆ, ਜਿੱਥੇ ਡੇਟ ਦਿੱਤੀ ਜਾ ਸਕਦੀ ਹੈ, ਉੱਥੇ ਜੱਜ ਸਾਹਿਬ ਨੂੰ ਅਸੀਂ ਆਪਣੇ ਵੱਲੋਂ ਇੱਕ ਰੈਜ਼ੋਲੂਸ਼ਨ ਪਾ ਕੇ ਭੇਜਿਆ ਸੀ ਵੀ ਕੋਈ ਐਡਵਰਸ ਆਰਡਰ ਨਾ ਕਰਿਓ। ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ, ਅਸੀਂ thank you ਕਰਦੇ ਹਾਂ ਉਹਨਾਂ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਦਾ ਕੰਮ ਸਫਰ ਨਹੀਂ ਕੀਤਾ।
ਪ੍ਰੈਜ਼ੀਡੈਂਟ ਹੋਣ ਦੇ ਨਾਤੇ ਜਿਹੜੇ ਗਾਂਹ ਵੀ ਪ੍ਰੋਗਰਾਮ ਜਿਹੜੇ ਇਸ ਤਰ੍ਹਾਂ ਦੇ ਧਾਰਮਿਕ ਉਹ ਲਿਖੇ ਜਾਣਗੇ, ਤੁਹਾਡੇ ਵੱਲੋਂ ਸਹਿਯੋਗ ਕਿਸ ਤਰ੍ਹਾਂ ਦੇ ਦਿੱਤੇ ਜਾਣਗੇ?
ਨਹੀਂ, ਵੇਖੋ, ਸਾਡੇ ਵੱਲੋਂ ਜਿਹੜਾ ਵੀ ਪ੍ਰੋਗਰਾਮ ਧਾਰਮਿਕ ਹੋਏਗਾ, ਸਮਾਜਿਕ ਹੋਏ, ਜਿਹੜੇ ਉਹਦੇ ਉਹਦੇ ਵਾਸਤੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਹਮੇਸ਼ਾ ਚੌਵੀ ਘੰਟੇ ਅਵੇਲੇਬਲ ਹੈਗੀ ਆ, ਤਨਦੇਹੀ ਨਾਲ ਸਪੋਰਟ ਕਰੇਗੀ।
ਸਮਾਗਮ ਕਰਵਾਇਆ ਗਿਆ ਵਾ, ਉਸ ਬਾਰੇ ਆਪਣਾ ਨਾਮ ਦੱਸ ਕੇ ਤੇ ਜ਼ਰੂਰ ਸੁਣਾਓ।
ਜੈ ਸ਼੍ਰੀ ਰਾਮ। ਮੇਰਾ ਨਾਮ ਅਨਿਲ ਕੁਮਾਰ ਸ਼ਰਮਾ ਹੈ। ਸਾਡੀ ਇੱਕ ਸੰਸਥਾ ਹੈਗੀ ਹੈ, ਅਸੀਂ ਸਾਰੇ ਰਾਮ ਜੀ ਦੇ ਭਗਤ, ਜਿੰਨੇ ਵੀ ਰਾਮ ਜੀ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਨੇ ਇੱਕ ਸ਼੍ਰੀ ਰਾਮ ਰਮਾਇਣ ਸੇਵਾ ਪਰਿਵਾਰ ਬਣਾਇਆ। ਉਹਦੇ 'ਚ ਕੋਈ ਵੀ ਸਦੱਸਿਆ ਜਿਹੜਾ ਰਾਮ ਜੀ ਨੂੰ ਪਿਆਰ ਕਰਦਾ, ਉਹਦਾ ਮੈਂਬਰ ਹੈ। ਅਸੀਂ ਇਸ ਬੈਨਰ ਥੱਲੇ ਅਸੀਂ ਹਰ ਸਾਲ ਰਮਾਇਣ ਜੀ ਦਾ ਪਾਠ ਕਚਹਿਰੀ ਪਰਿਸਰ ਦੇ ਵਿੱਚ ਕਰਦੇ ਹਾਂ। ਇਸ ਸਾਲ ਅਸੀਂ ਵੀਹਵਾਂ ਪਾਠ ਸੈਲੀਬ੍ਰੇਟ ਕਰ ਰਹੇ ਹਾਂ। ਸਾਡੇ ਬਜ਼ੁਰਗਾਂ ਨੇ ਇਸ ਪ੍ਰਥਾ ਨੂੰ ਚਲਾਇਆ ਸੀਗਾ, ਸ਼੍ਰੀ ਐਮ ਪੀ ਜੋਸ਼ੀ ਜੀ, ਸ਼੍ਰੀ ਸੋਢੀ ਸਾਹਿਬ ਜੀ, ਉਹਨਾਂ ਸਾਰਿਆਂ ਦੀ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਨਿਰੰਤਰ ਚੱਲ ਰਿਹਾ ਹੈ। ਬਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਹੀ ਅਸੀਂ ਇਹ ਸਾਰਾ ਕੰਮ ਕਰ ਪਾਉਂਦੇ ਹਾਂ। ਜਿਹੜੇ ਵੀ ਉਸ ਵੇਲੇ ਸਾਡੀ ਚੁਣਿੰਦਾ ਬਾਡੀ ਹੁੰਦੀ ਹੈ, ਉਹ ਬਹੁਤ ਅੱਛੀ ਤਰ੍ਹਾਂ ਹਰ ਵਾਰ ਸਾਨੂੰ ਬਹੁਤ ਦਿਲੋਂ ਸਹਿਯੋਗ ਦਿੰਦੇ ਨੇ। ਜਿੱਥੇ ਵੀ ਸਾਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ, ਉਹ ਸਾਨੂੰ ਮੁਹੱਈਆ ਕਰਾਉਂਦੇ ਨੇ। ਅਤੇ ਅਸੀਂ ਪ੍ਰਦੀਪ ਸੈਣੀ ਨੂੰ ਇੱਕ ਆਪਣਾ ਮਹੰਤ ਟਾਈਪ ਰੱਖਿਆ ਕਿ ਮਤਲਬ ਕਿਉਂਕਿ ਹਰ ਸਾਲ ਸਾਡੀ ਬਾਡੀ 'ਚ ਨਿਰੰਤਰਤਾ ਹੈ, ਕਦੀ ਪ੍ਰਧਾਨ ਕੋਈ ਹੈ, ਤੇ ਇੱਕ ਆਪਣੇ ਰਾਮ ਜੀ ਦੇ ਸੇਵਕ ਦੇ ਤੌਰ 'ਤੇ ਉਹਨਾਂ ਨੂੰ ਅਸੀਂ ਪ੍ਰਦੀਪ ਸੈਣੀ ਜੀ ਨੂੰ ਬਿਠਾਉਂਦੇ ਹਾਂ। ਇਸ ਸਾਲ ਪਨੇਸਰ ਜੀ ਔਰ ਇਹਨਾਂ ਦੀ ਟੀਮ ਦੇ ਥੱਲੇ ਅਸੀਂ ਇਹ ਸਾਰਾ ਜਿਹੜਾ ਰਮਾਇਣ ਜੀ ਦਾ ਪਾਠ ਹੈ, ਇਹ ਉਤਸਵ ਦਾ ਆਨੰਦ ਲਿੱਤਾ। ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹਰ ਚੀਜ਼ ਦੀ, ਜਿੱਥੇ ਮਤਲਬ ਇਹਨਾਂ ਵੱਲੋਂ ਸਾਨੂੰ ਸਾਰੀ ਬਾਰ ਖੁੱਲ੍ਹੀ ਹੈ ਕਿ ਅਸੀਂ ਜੋ ਵੀ ਕਰਾਂ, ਅਸੀਂ ਇਹਨਾਂ ਦੇ ਸਹਿਯੋਗ ਤੋਂ ਬੜੇ ਖੁਸ਼ ਹਾਂ। ਔਰ ਇਹਨਾਂ ਨੇ ਆਪਣੇ ਬਾਰ ਦੇ ਜਿੰਨੇ ਵੀ ਸਾਡੇ ਕੰਸਰਨ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਬੁਲਾ ਕੇ ਸਨਮਾਨਿਤ ਕੀਤਾ ਹੈ ਔਰ ਬੜਾ ਅੱਛਾ ਲੱਗਾ। ਅਸੀਂ ਇਹ ਪਾਠ ਦੇ ਪਿੱਛੇ ਮਨਸਾ ਸਾਡੀ ਇਹੀ ਹੈ ਕਿ ਬਾਰ ਐਸੋਸੀਏਸ਼ਨ ਦੇ ਸਾਡੇ ਸਾਰੇ ਮੈਂਬਰ ਜੋ ਕਿ ਸਾਲ ਭਰ ਤਣਾਅਪੂਰਨ ਮਾਹੌਲ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਸਾਰਿਆਂ ਦੀ ਸਿਹਤ ਅੱਛੀ ਰਹੇ, ਉਹਨਾਂ ਸਾਰਿਆਂ ਨੂੰ ਪਰਮਾਤਮਾ ਸੁੱਖ ਦੇ, ਸ਼ਾਂਤੀ ਦੇ, ਸਮਰਿੱਧੀ ਦੇ। ਇਹ ਸਾਰੀ ਕਾਮਨਾ ਦੇ ਕਾਰਨ ਅਸੀਂ ਹਰ ਸਾਲ ਇਹ ਜਿਹੜਾ ਉਪਰਾਲਾ ਇਹ ਕਰਦੇ ਹਾਂ ਔਰ ਪ੍ਰਭੂ ਰਾਮ ਦੀ ਹੀ ਸਭ ਤੋਂ ਵੱਡੀ ਕਿਰਪਾ ਹੈ ਕਿ ਅਸੀਂ ਅੱਜ ਤੱਕ ਇਹਨੂੰ ਇੱਥੋਂ ਤੱਕ ਨਿਭਾਉਣ ਦੇ ਯੋਗ ਹੋਏ।
ਇਹ ਨਵਰਾਤਰਿਆਂ ਦੇ ਸਟਾਰਟਿੰਗ ਦੇ ਵਿੱਚ ਹੀ ਹਰ ਵਾਰ ਇਹਨਾਂ ਦਿਨਾਂ 'ਚ ਹੀ ਕਰਵਾਇਆ ਜਾਂਦਾ ਹੈ?
ਇਹ ਕਿਉਂਕਿ ਰਾਮਨਵਮੀ ਹੁੰਦੀ ਹੈ ਇਹਨਾਂ ਨਵਰਾਤਿਆਂ 'ਚ, ਅਸੀਂ ਆਪਣੇ ਜਿਹੜਾ ਵਰਕਿੰਗ ਸ਼ਡਿਊਲ ਹੈ ਉਹਦੇ ਮੁਤਾਬਕ ਆਪਣਾ ਕੋਈ ਡੇਟ ਫਿਕਸ ਕਰਕੇ ਚੈਤ ਨਰਾਤੇ 'ਚ ਹੀ ਰੱਖ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਧਾਰਮਿਕ ਸਮਾਗਮ ਚੱਲਦਾ?
ਅਸੀਂ ਇੱਕ ਦਿਨ ਪਹਿਲਾਂ ਸਾਢੇ ਨੌ ਵਜੇ ਰਮਾਇਣ ਜੀ ਦਾ ਪ੍ਰਵੇਸ਼ ਕਰਾ ਕੇ ਪਾਠ ਦਾ ਪ੍ਰਾਰੰਭ ਕਰਦੇ ਹਾਂ। ਉਸ ਦਿਨ ਰਾਤੀ ਕੀਰਤਨ ਹੁੰਦਾ ਹੈ। ਸਾਡੇ ਵਕੀਲ ਸਾਹਿਬਾਨਾਂ ਦੇ ਸਾਰੇ ਪਰਿਵਾਰ, ਬੱਚੇ ਉਹ ਵੀ ਆ ਕੇ ਸ਼ਾਮਲ ਹੁੰਦੇ ਨੇ ਔਰ ਅਗਲੇ ਦਿਨ ਅਸੀਂ ਇੱਕ ਵਜੇ ਭੰਡਾਰਾ ਕਰਦੇ ਹਾਂ।
ਸਮੂਹ ਐਡਵੋਕੇਟ ਸਾਰੇ ਵਕੀਲ ਹੁੰਦੇ ਆ ਕਿ ਕੋਈ ਐਸੋਸੀਏਸ਼ਨ ਦੇ ਨਾਲ ਹੀ ਜੁੜੇ ਜਿਹੜੇ ਇਸ ਪ੍ਰੋਗਰਾਮ 'ਚ ਹਿੱਸਾ ਲੈਂਦੇ?
ਅਸਲ 'ਚ ਇਸ ਪ੍ਰੋਗਰਾਮ ਦਾ ਮੰਤਵ ਤੇ ਸਾਡੇ ਆਪਣੇ ਵਕੀਲ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚਿਆਂ ਦੇ ਨਾਲ ਹੈ, ਲੇਕਿਨ ਰਾਮ ਦਾ ਦੁਆਰਾ ਹੈ ਤੇ ਰਾਮ ਦੁਆਰੇ ਦੇ ਵਿੱਚ ਕੋਈ ਵੀ ਜਿਹੜਾ ਪ੍ਰਭੂ ਰਾਮ ਨੂੰ ਪਿਆਰ ਕਰਦਾ, ਉਹ ਮੱਥਾ ਟੇਕਣ, ਉਹਦਾ ਆਸ਼ੀਰਵਾਦ ਲੈਣ ਹਮੇਸ਼ਾ welcome.
Basically, my name is Shri Narendra Kumar Shata. I am senior advocate for Amritsar Bar Association. I am as well as member of uh, Punjab and Haryana High Court as well as member of Supreme Court of India.
And today, whatever regarding this is the festival, this is the holy festival in the name of Lord Shri Ramchandra Ji. At this very day and occasion, Shri Ramchandra Ji taken birth on this very earth, and such was the avatar of the Vishnu Ji, and she has taken birth place on this earth to get survive upon the truthfulness and to win upon the lies. Meaning thereby the Shri Ramchandra Ji came on the earth to swipe up the sins, to swipe up the Ravana, who was the then time a very uh, big one sinner. And that's why Shri Ramchandra Ji have got taken place on this very earth, and this day is known as Shri Ram Navami. And uh, first of all, I would like to say that this Ram Navami is celebrated since so many years last, each and every day for the welfare of advocates and advocates family, Bar Association Amritsar, as well as for the welfare of the whole of the world, whole of the universe. Because we are supposed the advocates always thinks a better for the whole of the world, because whole of the world is connected, whole of the world is under the Shri Ramchandra Ji. And this is the day of uh, Shri Ramchandra Ji, the birth, and birth day is known as the Shri Ram Navami.
ਤੇ ਰਹੇ ਇੱਥੋਂ ਦੇ ਜਿਹੜੇ ਆ।
Now at the eve and occasion of Shri Ram Navami, the birth, the holy birth of Shri Ramchandra, there was very good one, big one arrangement on part of the Amritsar Bar Association, which is the president is Shri Paneshwar and Vicky Mehra ji and other body, each and every member of the Amritsar Bar Association organized this Langar festival in the name of Shri Ramchandra. And the Langar festival is open to each and everybody, because open heart of the Amritsar Bar Association members, each and every layer, each and every advocate is present in service to survive in the name of the Shri Ramchandra Ji at the event occasion of Shri Ram Navami. This langar is very much provided for each and everybody. And each and everybody from each and every religion is present over here. This is total open to the universe, advocates, general peoples, each and everybody who is welcomed by us in the name of Lord Shri Ram, in the name of the Ram Navami. You may see that there is big one arrangement regarding this, where you say tents, et cetera, each and every. Now, since the yesterday, there was inauguration of the Ram Navami program, Shri Ram Ramayan Path, Ramayan Path, and by yesterday evening, Kirtan took place and several of the parties came over there. Now, at the early in the morning, Bhog took place for the Shri Ram, Ram Ramayan, and after the Bhog, this langar has been celebrated. This langar had been devoted on part of the Amritsar Bar Association, Shri President Amritsar Bar Association, as well as Shri Narendra Kumar Shata, who is the advocate for the um, uh, Amritsar. Myself is Shri Narendra Kumar Shata, advocate Vicky Mehra is there, Mister Mann is there, and Mister Uh, President Panesar is there, Mister Honorable Saini is there, and Mister V K Tanda, uh, uh, Harjinder Singh Phul is there, Seth family is there, Inderjeet Singh Phul is there. Each and every advocate who did with their hands and did perform hard work regarding this very preparation since two, three days earlier ago, each and every, uh, each and everybody is awakening in the name of and doing the services in the name of Ramayan, in the name of Shri Ram Navami.
Thank you, sir. Thank you.
Thank you very much.